ਜੀ ਰੋਲ।
ਹਾਂਜੀ ਸਰ।
ਨਮਸਕਾਰ, ਜੈ ਹਿੰਦ, ਵੰਦੇ ਭਾਰਤ।
ਕਾਨਫਰੰਸ ਕਰਵਾਈ ਜਾ ਰਹੀ ਹੈ, ਕੀ ਮਕਸਦ ਹੈ ਤੇ ਕੀ ਉਹਦਾ ਬੈਨੀਫਿਟ?
ਮੈਂ ਵਿਸ਼ਾਲ ਨਈਅਰ, ਸ਼ਹੀਦ ਸੁਖਦੇਵ ਜੀ ਦਾ ਦੋਹਤਾ। ਅੱਜ ਮੈਂ ਸਾਰੇ ਜਿੰਨੇ ਵੀ ਮੇਰੇ ਇੱਥੇ ਮੀਡੀਆ ਦੇ ਮੇਰੇ ਭਰਾ ਆਏ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਤੁਹਾਡੀ ਬਦੌਲਤ ਜਿਹੜੀਆਂ ਸਾਡੀ ਸ਼ਹੀਦ ਪਰਿਵਾਰਾਂ ਦੀ ਆਵਾਜ਼ਾਂ ਨੇ ਸਰਕਾਰ ਤੱਕ, ਲੋਕਾਂ ਤੱਕ, ਪ੍ਰਸ਼ਾਸਨ ਤੱਕ ਪਹੁੰਚਦੀਆਂ। ਮੈਂ ਤੁਹਾਡਾ ਸਾਰਿਆਂ ਦਾ ਜੀ ਆਇਆਂ ਆਖਦਾ ਔਰ ਤੁਹਾਨੂੰ ਧੰਨਵਾਦ ਕਰਦਾ ਕਿ ਤੁਸੀਂ ਅੱਜ ਜਿਹੜੀ ਇਸ ਪ੍ਰੈਸ ਕਾਨਫਰੰਸ ਮੇਰੀ ਮਦਦ ਕੀਤੀ, ਉਸ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਜਿਹੜੀ ਸਾਡੀ ਅੱਜ ਦੀ ਪ੍ਰੈਸ ਕਾਨਫਰੰਸ ਹੈ, ਉਹ ਅਸੀਂ ਅੱਜ ਇਸ ਕਰਕੇ ਰੱਖੀ ਗਈ ਹੈ ਕਿ ਜਿਹੜਾ ਸਾਡੀ ਸੰਸਥਾ ਹੈ ਅਮਰ ਸ਼ਹੀਦ ਸੁਖਦੇਵ ਵੈੱਲਫੇਅਰ ਸੋਸਾਇਟੀ, ਸਾਡੀ ਸੰਸਥਾ ਵੱਲੋਂ 10ਵਾਂ ਰਾਜ ਸਤਰੀय ਪ੍ਰੋਗਰਾਮ 17 ਅਗਸਤ ਦਿਨ ਸ਼ਨੀਵਾਰ ਨੂੰ ਗੁਰੂ ਨਾਨਕ ਭਵਨ ਵਿਖੇ ਕਰਵਾਇਆ ਜਾ ਰਿਹਾ ਹੈ ਔਰ ਇਸ ਪ੍ਰੋਗਰਾਮ ਦੇ ਵਿੱਚ ਪੂਰੇ ਹਿੰਦੁਸਤਾਨ ਤੋਂ 10 ਕ੍ਰਾਂਤੀਕਾਰੀ ਪਰਿਵਾਰ ਲੁਧਿਆਣੇ ਵਿੱਚ ਸ਼ਿਰਕਤ ਕਰ ਰਹੇ ਨੇ। 77 ਸਾਲ ਦੀ ਆਜ਼ਾਦੀ ਤੋਂ ਬਾਅਦ ਲੁਧਿਆਣਾ ਸ਼ਹਿਰ ਦੇ ਵਿੱਚ ਪਹਿਲੀ ਵਾਰ ਭਗਤ ਸਿੰਘ, ਰਾਜਗੁਰੂ ਔਰ ਸੁਖਦੇਵ ਦਾ ਪਰਿਵਾਰ ਇਕੱਠਾ ਹੋਏਗਾ। ਉਹਨਾਂ ਦੇ ਨਾਲ ਨਾਲ 1857 ਦੇ ਜਿਹੜੇ ਕ੍ਰਾਂਤੀਕਾਰੀ ਸੀਗੇ, ਅਸ਼ਫਾਕ ਉੱਲਾ ਖਾਨ ਦਾ ਪਰਿਵਾਰ, ਚੰਦਰ ਸ਼ੇਖਰ ਆਜ਼ਾਦ ਜੀ ਦਾ ਪਰਿਵਾਰ, ਲਾਲਾ ਲਾਜਪਤ ਰਾਏ ਜੀ ਦਾ ਪਰਿਵਾਰ, ਮਦਨ ਲਾਲ ਢੀਂਗਰਾ ਜੀ ਦਾ ਪਰਿਵਾਰ, ਰਾਮ ਪ੍ਰਸਾਦ ਬਿਸਮਿਲ ਜੀ ਦਾ ਪਰਿਵਾਰ, ਬਟੁਕੇਸ਼ਵਰ ਦੱਤ ਜੀ ਦਾ ਪਰਿਵਾਰ, ਟੋਟਲ ਹਿੰਦੁਸਤਾਨ ਚੋਂ 10 ਕ੍ਰਾਂਤੀਕਾਰੀ ਪਰਿਵਾਰ ਸਾਡੇ ਲੁਧਿਆਣੇ ਵਿੱਚ ਆ ਰਹੇ ਨੇ। ਇਹ ਬੜੀ ਵੱਡੀ ਸਾਡੇ ਲੁਧਿਆਣੇ ਦੇ ਮਾਣ ਵਾਲੀ ਗੱਲ ਹੈ ਕਿ ਇੰਨੇ ਪਰਿਵਾਰ ਇਕੱਠੇ ਲੁਧਿਆਣੇ ਵਿੱਚ ਸ਼ਿਰਕਤ ਕਰ ਰਹੇ ਨੇ। ਮਾਨਯੋਗ ਹਾਈ ਕੋਰਟ ਦੇ ਜੱਜ ਸਾਹਿਬ ਐਮਪੀ ਤੋਂ ਸ਼੍ਰੀ ਅਨਿਲ ਵਰਮਾ ਜੀ, ਉਹ ਵੀ ਇਸ ਪ੍ਰੋਗਰਾਮ ਤੇ ਆ ਰਹੇ ਨੇ। ਸੁਖਦੇਵ ਜੀ ਦੇ ਸਕੇ ਭਾਣਜੇ, ਜਿਹੜੇ ਕਿ ਜੰਮੂ ਕਸ਼ਮੀਰ ਦੇ ਗਵਰਨਰ ਵੀ ਰਹੇ ਨੇ, ਸ਼੍ਰੀ ਐਨ.ਐਨ. ਵੋਹਰਾ ਜੀ, ਉਹ ਵੀ ਇਸ ਪ੍ਰੋਗਰਾਮ ਤੇ ਸ਼ਿਰਕਤ ਕਰ ਰਹੇ ਨੇ।
ਇਹ ਉਪਰਾਲਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ?
ਸਰ, ਇਹ ਉਪਰਾਲਾ ਮੇਰੇ ਵੱਲੋਂ ਨਹੀਂ ਜੀ, ਸਾਡੀ ਅਮਰ ਸ਼ਹੀਦ ਸੁਖਦੇਵ ਵੈੱਲਫੇਅਰ ਸੋਸਾਇਟੀ ਦੀ ਸਾਰੀ ਟੀਮ ਹੈ। ਮੇਰੇ ਨਾਲ ਬੈਠੇ ਨੇ ਰਕੇਸ਼ ਗਰਗ ਜੀ ਔਰ ਯੋਗੇਸ਼ ਮੈਨੀ ਜੀ ਜਨਰਲ ਸੈਕਟਰੀ ਨੇ। ਅਸੀਂ ਸਾਰਿਆਂ ਨੇ ਇੱਕ ਪਲਾਨ ਕੀਤਾ ਸੀਗਾ ਕਿ ਕਿਉਂ ਨਾ ਅਸੀਂ ਇਸ ਸਾਲ ਇੱਕ ਵੱਡਾ ਆਯੋਜਨ ਕਰੀਏ ਤਾਂ ਕਿ ਸਰਕਾਰਾਂ ਨੂੰ ਪਤਾ ਚੱਲ ਸਕੇ ਕਿ ਇਹ ਕੰਮ ਸਰਕਾਰਾਂ ਦੇ ਕਰਨ ਵਾਲੇ ਸੀ, ਨਾ ਕਿ ਸਾਡੇ।
ਕਿਹੜੀ ਜਗ੍ਹਾ ਹੋ ਰਿਹਾ ਪ੍ਰੋਗਰਾਮ?
ਇਹ ਗੁਰੂ ਨਾਨਕ ਦੇਵ ਭਵਨ ਦੇ ਵਿੱਚ 16 ਅਗਸਤ ਨੂੰ ਮਨਾਇਆ ਜਾਏਗਾ ਔਰ ਟਾਈਮਿੰਗ ਸਵੇਰੇ 10 ਤੋਂ ਲੈ ਕੇ, ਸੌਰੀ, 17 ਅਗਸਤ ਨੂੰ ਮਨਾਇਆ ਜਾਏਗਾ, ਜਿਸ ਦਾ ਟਾਈਮਿੰਗ ਸਵੇਰੇ 10 ਵਜੇ ਤੋਂ ਲੈ ਕੇ ਦੁਪਹਿਰ ਭੋਜਨ ਤੱਕ ਰਹੇਗਾ। ਸਕੂਲ ਦੇ ਬੱਚਿਆਂ ਵੱਲੋਂ ਕਲਚਰਲ ਐਕਟੀਵਿਟੀਜ਼ ਵੀ ਹੋਏਗੀ ਔਰ ਪਹਿਲੀ ਵਾਰ ਲੁਧਿਆਣੇ ਦੇ ਵਿੱਚ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦਾ ਨਾਟਕ ਵੀ ਖੇਡਿਆ ਜਾਏਗਾ। ਫਾਂਸੀ ਦਾ ਜਿਹੜਾ ਨਾਟਕ ਸੀਗਾ, ਉਹ ਵੀ ਇਸ ਨਾਟਕ ਰਾਹੀਂ ਅਸੀਂ ਦਿਖਾਵਾਂਗੇ ਕਿ ਕਿੱਦਾਂ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਫਾਂਸੀ ਹੋਈ। ਦੇਸ਼ ਭਗਤੀ ਦੇ ਗੀਤ ਗਾਏ ਜਾਣਗੇ। ਵੱਖ-ਵੱਖ ਜ਼ਿਲ੍ਹਿਆਂ ਦੇ ਡੀਸੀ ਵੀ ਸਾਡੇ ਇਸ ਪ੍ਰੋਗਰਾਮ ਤੇ ਆ ਰਹੇ ਨੇ, ਪ੍ਰਸ਼ਾਸਨਿਕ ਅਧਿਕਾਰੀ ਵੀ ਆ ਰਹੇ ਨੇ, ਏਡੀਜੀਪੀ ਸਾਹਿਬਾਨ ਵੀ ਆ ਰਹੇ ਨੇ ਔਰ ਸਾਡੀ ਜਿਹੜੀ ਅਗਲੀ ਇੱਕ ਪ੍ਰੈਸ ਕਾਨਫਰੰਸ ਰਹੇਗੀ, ਉਹ ਵੀ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਦੱਸਦੀ ਕਿ ਅਸੀਂ 13 ਨੂੰ ਇੱਕ ਛੋਟੀ ਜਿਹੀ ਹੋਰ ਪ੍ਰੈਸ ਕਾਨਫਰੰਸ, ਜਿਹਦੇ ਵਿੱਚ ਅਸੀਂ ਇੱਕ ਕਾਰਡ ਰਿਲੀਜ਼ ਕਰਾਂਗੇ। ਫਿਰ 16 ਤਰੀਕ ਨੂੰ ਸਾਡੀ ਪ੍ਰੈਸ ਕਾਨਫਰੰਸ ਹੈ ਕਿ ਜਿੰਨੇ ਵੀ ਸ਼ਹੀਦ ਪਰਿਵਾਰ ਆਣਗੇ, ਮਾਨਯੋਗ ਹਾਈ ਕੋਰਟ ਦੇ ਜੱਜ ਸਾਹਿਬ ਨਾਲ ਅਸੀਂ ਸੁਖਦੇਵ ਜੀ ਦੇ ਘਰ ਦੇ ਬਾਹਰ ਨਤਮਸਤਕ ਹੋਵਾਂਗੇ ਔਰ ਉੱਥੋਂ ਦੀ ਸਾਰੇ ਪਰਿਵਾਰ ਦੇ ਨਾਲ ਅਸੀਂ ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ।
ਕੁੱਲ ਕਿੰਨੇ ਸ਼ਹੀਦ ਨੇ ਜਿਨ੍ਹਾਂ ਦੇ ਪਰਿਵਾਰ ਆਏ ਨੇ, ਆ ਰਹੇ?
ਟੋਟਲ 10 ਕ੍ਰਾਂਤੀਕਾਰੀ ਪਰਿਵਾਰ ਨੇ ਜੀ, ਜਿਹੜੇ ਪੂਰੇ ਹਿੰਦੁਸਤਾਨ 'ਚ ਲੁਧਿਆਣੇ 'ਚ ਪਹਿਲੀ ਵਾਰੀ ਸ਼ਿਰਕਤ ਕਰ ਰਹੇ ਨੇ ਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਅਸੀਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਸਾਡੀ ਟੀਮ ਦੇ ਸੀਨੀਅਰ ਵਾਈਸ ਪ੍ਰਧਾਨ ਨੇ ਰਕੇਸ਼ ਜੀ ਨੂੰ ਮੈਂ ਕਹੂੰਗਾ ਕਿ ਉਹ ਲੋਕਾਂ ਨੂੰ ਅਪੀਲ ਕਰਨ ਕਿ ਉਹ ਸਾਡੇ ਪ੍ਰੋਗਰਾਮ ਤੇ ਆਉਣ।
ਅਮਰ ਸ਼ਹੀਦ ਸੁਖਦੇਵ।